ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅੱਜ ਲੈ- ਦੇਖੋ, ਮੈਨੂੰ ਨਾ ਇਹ ਸਾੜੀ ਸੀਗੀ ਉਹਨਾਂ ਦੀ, ਤੇ ਕਹਿੰਦੇ ਵੀ ਸਾੜੀ ਦੀ ਤੁਸੀਂ ਡਰੈਸ ਤਿਆਰ ਕਰਨੀ ਆ। ਇਹ ਜਿੱਦਾਂ ਸਾੜੀ ਦਾ ਸੀਗਾ ਫਰੰਟ, ਮੈਂ ਵੈਸੇ ਕਟਾਈ ਕਟੂਈ ਸਾਰੀ ਕਰ ਲਈ ਸੀਗੀ ਇਹਦੀ ਜਦ ਮੈਂ ਕਿਹਾ ਚਲੋ ਆਪਾਂ ਕਰ ਲੈਂਦੇ ਆ। ਇਹ ਬਹੁਤ ਪੁਰਾਣੇ ਰਿਵਾਜ ਦੀ ਸਾੜੀ ਆ, ਤਾਂ ਕਰਕੇ ਆਪਾਂ ਵੀ ਇਹਦੇ ਵਿੱਚੋਂ ਜ਼ਿਆਦਾ ਨਹੀਂ ਇਸਤੇਮਾਲ ਕੀਤੀ ਹੈਗੀ ਕਢਾਈ, ਕਿਉਂਕਿ ਆਪਾਂ ਬੱਚੀ ਦਾ ਬਣਾਉਣਾ ਸੀਗਾ, ਡਰੈਸ ਜਿਹੜੀ ਬਣਾਉਣੀ ਸੀ ਆਪਾਂ ਬੱਚੀ ਦੀ ਬਣਾਉਣੀ ਸੀ। ਜਿੰਨਾ ਆਪਾਂ ਨੂੰ ਮਟੀਰੀਅਲ ਚਾਹੀਦਾ ਸੀ ਆਪਾਂ ਸਾਰਾ ਇਹਦੇ ਵਿੱਚੋਂ ਲੈ ਲਿਆ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੀ ਡਰੈਸ ਤਿਆਰ ਕੀਤੀ ਆ। ਬਹੁਤ ਮੇਰੀ ਮਿਹਨਤ ਲੱਗੀ ਡਰੈਸ ਤਿਆਰ ਕਰਨ ਵਾਸਤੇ, ਤੇ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਣਾ ਵੀ ਤੁਹਾਨੂੰ ਡਰੈਸ ਕਿੱਦਾਂ ਦੀ ਲੱਗੀ ਆ। ਤੇ ਲਓ ਜੀ, ਮੈਂ ਹੁਣ ਤੁਹਾਨੂੰ ਦਿਖਾਉਣੀ ਆ। ਇਹ ਦੇਖ ਲਓ, ਕਿਉਂਕਿ ਛੋਟੀ ਬੱਚੀ ਦਾ ਆ, ਤੇ ਇਹ ਆਪਾਂ ਜਿਹੜਾ ਸਾੜੀ ਦਾ ਪੱਲਾ ਹੁੰਦਾ ਆ ਆਪਾਂ ਉਹ ਲੈ ਲਿਆ, ਉਹਦੇ ਆਪਾਂ ਇਹ ਯਾਨੀ ਕਿ ਆਹ ਵਾਲੀ ਲਾ ਲਈ ਕਢਾਈ ਉੱਤੋਂ ਲਾ ਲਈ, ਤਾਂ ਆਪਾਂ ਆਹ ਸਾੜੀ ਦਾ ਜਿਹੜਾ ਲੈ ਕੇ ਆਪਾਂ ਉੱਤੇ ਸਾਰੇ ਜਿਹੜਾ ਆ ਇਹਨੂੰ ਲਾ ਦਿੱਤਾ। ਇਸੇ ਤਰ੍ਹਾਂ ਮੈਂ ਪਿਛਲੇ ਪਾਸੇ ਵੀ ਇਸੇ ਤਰ੍ਹਾਂ ਹੀ ਲਾ ਦਿੱਤਾ। ਮੈਂ ਕਿਹਾ ਚਲੋ ਇਸ ਤਰ੍ਹਾਂ ਲਾ ਦਿੰਦੇ, ਬੱਚੀ ਦੇ ਸੋਹਣਾ ਲੱਗੂਗਾ। ਫਿਰ ਆਪਾਂ ਜਿਹੜੀ ਲਾਈਨਿੰਗ ਸੀਗੀ ਤੇ ਆਪਾਂ ਉਹਦੇ ਵਿੱਚੋਂ ਇਹ ਲੈ ਕੇ ਤੇ ਆਪਾਂ ਉੱਪਰ ਜਿਹੜੀ ਬੈਲਟ ਆ ਉਹ ਬਣਾਤੀ ਆ, ਤੇ ਇਹ ਆਪਾਂ ਲਟਕਣ ਦੇਖ ਲਓ ਬਣਾਤੇ ਆ, ਲਟਕਣ ਲਾ ਦਿੱਤੇ ਆ ਇਸ ਤਰ੍ਹਾਂ ਕਰਕੇ, ਕਿਉਂਕਿ ਜਿਹੜੀਆਂ ਬੀਬੀਆਂ ਭੈਣਾਂ ਸਿਲਾਈ ਕਰਦੀਆਂ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਆ, ਸਿਰਫ ਇੱਕ ਆਈਡੀਏ ਦੀ ਜ਼ਰੂਰਤ ਹੁੰਦੀ ਆ, ਹਨਾ। ਤੇ ਆਪਾਂ ਇਹਦੇ ਥੱਲੇ ਇਹ ਵਾਲੀ ਲਾਈਨਿੰਗ ਆਪਾਂ ਟਾਪਟੇ ਦੀ ਮੰਗਾਈ ਸੀ ਉਹਨਾਂ ਕੋਲੋਂ, ਤੇ ਇਹ ਟਾਪਟਾ ਜਿਹੜਾ ਆਪਾਂ ਲਾਇਆ ਇਹਦੇ ਵਿੱਚ, ਠੀਕ ਆ। ਤੇ ਇੱਕ ਉਹਨਾਂ ਨੇ ਬੈਕ ਨੈਕ ਮੰਗਿਆ ਸੀ ਵੀ ਹਨਾ ਵੀ ਪਿਛਲਾ ਗਲਾ ਨਹੀਂ ਬਣਾਉਣਾ ਹੈਗਾ, ਤੇ ਉਹ ਉਹ ਤੁਸੀਂ ਬਣਾ ਕੇ ਦਿਓ, ਕਿ ਬੱਚੀ ਛੋਟੀ ਜਿਹੀ ਬੱਚੀ ਆ, ਬਾਹਲੀ ਵੱਡੀ ਨਹੀਂ ਹੈਗੀ। ਤੇ ਇਹ ਦੇਖੋ ਆਪਾਂ ਮੈਂ ਇਹ ਤੇ ਵੀ ਬਹੁਤ ਮਿਹਨਤ ਕੀਤੀ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਬਣਾਇਆ ਇਹਨੂੰ। ਇਹ ਦੇਖੋ, ਇਹਨੂੰ ਆਪਾਂ ਪਰੇ ਕਰ ਦਿੰਦੇ ਚੱਲ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਇਹ ਜਿਹੜੀ ਉੱਪਰ ਆ ਇਹ ਇੱਧਰ ਗਲ ਵੱਲ ਇਦਾਂ ਕਰਕੇ ਵੱਜ ਜਾਣਾ ਆ, ਕਿਉਂਕਿ ਆਪਾਂ ਇਹਦਾ ਗਲਾ ਨਹੀਂ, ਪਿਛਲਾ ਗਲਾ ਜਿਹੜਾ ਉਹ ਨਹੀਂ ਬਣਾਉਣਾ ਸੀਗਾ। ਤੇ ਇਹ ਆਹ ਦੇਖ ਲਓ, ਇਸ ਇਹਨੂੰ ਵੀ ਲਾਈਨਿੰਗ ਲਾਈ ਆਪਾਂ, ਆਹ ਉੱਪਰ ਲਾਸਟਿਕ ਪਾਤੀ ਆ ਵੀ ਜਿੰਨਾ ਵੀ ਹੋ ਸਕੇ, ਕਿਉਂਕਿ ਇਲਾਸਟਿਕ ਬਾਹਲੀ ਜਿਹੜੀ ਖਿੱਚਦੀ ਨਹੀਂ ਹੈ ਤੇ ਬੱਚੀ ਦੇ ਸਹੀ ਆ ਜਾਊਗੀ। ਤੇ ਇਹ ਮੈਂ ਨਾ ਦੇਖੋ ਅੱਜ ਇਹ ਡਰੈਸ ਤਿਆਰ ਕੀਤੀ, ਬੜੀ ਮੇਰੀ ਮਿਹਨਤ ਲੱਗੀ ਆ। ਤੇ ਤੁਸੀਂ ਮੇਰੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਤੁਹਾਨੂੰ ਵੀ ਸ਼ਾਇਦ ਕੋਈ ਨਾ ਕੋਈ ਆਈਡੀਆ ਜਿਹੜੇ ਆ ਇੱਦਾਂ ਹੀ ਦੇਖ ਦੇਖ ਕੇ ਆਈਡੀਆ ਆ ਜਾਂਦੇ ਆ, ਕਿ ਹੋਰ ਆਪਾਂ ਕਿਹੜਾ ਪਹਿਲਾਂ ਇੱਦਾਂ ਦੀਆਂ ਚੀਜ਼ਾਂ ਸਿੱਖੀਆਂ ਹੁੰਦੀਆਂ ਆ, ਹਨਾ। ਬਸ ਇਸੇ ਤਰ੍ਹਾਂ ਆਪਾਂ ਨੂੰ ਜਿਹੜਾ ਆਪਣਾ ਕਹਿੰਦੇ ਹੁੰਦੇ ਆ ਕਸਟਮਰ ਆ ਆਪਣੇ ਕੋਲ ਆਉਂਦੇ ਆ ਕੱਪੜੇ ਸਿਲਾਈ ਕਰਾਉਣ ਵਾਸਤੇ, ਉਹੀ ਆਪਾਂ ਨੂੰ ਜਿਹੜਾ ਆ ਸਿਲਾਈਆਂ ਅੱਧੀ ਸਿਲਾਈ ਤਾਂ ਉਹੀ ਸਿਖਾ ਦਿੰਦੇ ਹੈਗੇ ਆ ਵੀ ਤੁਸੀਂ ਇਸ ਤਰ੍ਹਾਂ ਕਰ ਦਿਓ, ਇਸ ਤਰ੍ਹਾਂ ਕਰ ਦਿਓ। ਇਹ ਜਿਹੜਾ ਆ ਇਹ ਇਹ ਸਮਝ ਲਓ ਗਲਾ ਤਾਂ ਆਹੀ ਆ, ਬਾਕੀ ਤਾਂ ਸਿਰਫ ਵਿਦਆਊਟ ਹੀ ਆ।
ਦੋ ਫੁੱਲ ਮੈਂ ਪਿੱਛੇ ਲੈ ਆਂਦੇ ਤੇ ਦੋ ਹੀ ਫੁੱਲ ਮੂਹਰੇ ਲੈ ਆਂਦੇ ਆ। ਬਾਕੀ ਆਹ ਚੀਜ਼ ਆ ਦੇਖੋ ਇਸ ਤਰ੍ਹਾਂ। ਤੇ ਹੁਣ ਜੇ ਬੱਚੀ ਆਉਂਦੀ ਆ ਤਾਂ ਆਪਾਂ ਉਹਦੇ ਪਵਾ ਕੇ ਵੀ ਦੇਖ ਲਵਾਂਗੇ ਕਿੱਦਾਂ ਦਾ ਲੱਗਦਾ ਆ। ਪਰ ਮੈਨੂੰ ਇਹ ਡਰੈਸ ਜਿਹੜੀ ਆ ਬਹੁਤ ਵਧੀਆ ਲੱਗੀ ਆ। ਤੇ ਬਾਕੀ ਦਾ ਸਾਰਾ ਉਹਨਾਂ ਦਾ ਇਹ ਜਿਹੜਾ ਮਟੀਰੀਅਲ ਆ ਬਚਿਆ ਹੋਇਆ, ਇਹ ਆਪਾਂ ਉਹਨਾਂ ਨੂੰ ਵਾਪਸ ਕਰ ਦੇਵਾਂਗੇ। ਤੇ ਇਹ ਦੇਖ ਲਓ, ਹੁਣ ਇਸ ਤਰ੍ਹਾਂ ਕਰਕੇ ਡਰੈਸ ਜਿਹੜੀ ਆ ਬਣ ਜਾਊਗੀ। ਵੀ ਪਾਉਣ ਨੂੰ ਤਾਂ ਨਾ ਆਪਾਂ ਇਹ 'ਚ ਇਲਾਸਟਿਕ ਵੀ ਪਾ ਸਕਦੇ ਸੀਗੇ, ਪਰ ਬੱਚਿਆਂ ਦਾ ਹੁੰਦਾ ਹੈ ਵੀ ਥੋੜਾ ਤਾਂ ਕਰਕੇ ਜੇ ਬੰਨਣਾ ਆ ਫਿਰ ਇੱਥੋਂ ਪਾਉਣਾ ਵੀ ਔਖਾ ਲੱਗਦਾ ਆ। ਥੋੜਾ ਜਿਹਾ ਆਪਾਂ ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਕੱਟ ਲਾ ਦਿੱਤਾ ਆ ਤੇ ਇਹਦੇ ਵਿੱਚ ਆਪਾਂ ਨਾਲਾ ਪਾ ਕੇ ਲਟਕਣ ਲਾ ਦਿੱਤੇ, ਠੀਕ ਆ। ਤੇ ਉੱਪਰ ਆਪਾਂ ਦੇਖੋ ਹੁਣ ਇਹ ਇਸ ਤਰ੍ਹਾਂ ਕਰਕੇ, ਲਓ ਜੀ, ਆਹ ਲਓ, ਇਸ ਤਰ੍ਹਾਂ ਹੁਣ ਬਣ ਜਾਊ ਇਹ। ਤੇ ਬਾਕੀ ਬੱਚੀ ਆਉਂਦੀ ਆ ਤਾਂ ਆਪਾਂ ਉਹਨੂੰ ਪਵਾ ਕੇ ਦੇਖਦੇ ਆ ਵੀ ਡਰੈਸ ਕਿੱਦਾਂ ਦੀ ਲੱਗਦੀ ਆ, ਠੀਕ ਆ। ਜੇ ਤਾਂ ਉਹਨੇ ਇੱਥੇ ਆ ਕੇ ਪਾ ਲਈ ਤਾਂ ਠੀਕ ਆ, ਨਹੀਂ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਤਾ ਨਹੀਂ ਕੀ ਗੱਲ ਹੋ ਗਈ ਆ, ਬਹੁਤ ਮਹੀਨਿਆਂ ਤੋਂ ਮੇਰਾ ਚੈਨਲ ਬਿਲਕੁਲ ਵੀ ਚੱਲ ਨਹੀਂ ਰਿਹਾ ਤੇ ਬੜਾ ਮਨ ਜਿਹਾ ਹੋ ਜਾਂਦਾ ਆ ਵੀ ਅਸੀਂ ਜਿਹੜੀ ਵੀ ਵੀਡੀਓ ਪਾਉਂਦੇ ਆ ਉਹਨੂੰ ਵਿਊ ਨਹੀਂ ਆਉਂਦੇ, ਪਰ ਸਾਨੂੰ ਹਨਾ ਬੜੀ ਮਿਹਨਤ ਲੱਗਦੀ ਆ ਇਹ ਚੀਜ਼ਾਂ ਬਣਾਉਣ ਤੇ। ਤੇ ਬਸ ਜੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ।